ਹਾਂਜੀ।
ਜਿਵੇਂ ਸ਼ਹੀਦ ਭਗਤ ਸਿੰਘ ਹੁਣਾਂ ਦਾ ਪਰਿਵਾਰ ਆ, ਉਹ ਵੀ ਖਟਕੜ ਕਲਾਂ ਆਪਣਾ ਪਿੰਡ ਇੱਥੋਂ ਛੱਡ ਕੇ ਬਾਹਰ ਚ ਚਲਾ ਗਿਆ ਸੀ।
ਹਾਂਜੀ।
ਇਹ ਜਿਹੜੀ ਨਹਿਰ ਸੀ ਇਹ ਪਾਕਿਸਤਾਨ ਜਾਂਦੀ ਸੋਲਾਂ ਸੌ ਨੱਬੇ ਦੇ ਲਾਗੇ ਲਗਭਗ ਇਹ ਜਿਹੜੀ ਆ ਸ਼ਾਹਜਹਾਨ ਦੁਆਰਾ ਨਹਿਰ ਬਣਾਈ ਗਈ ਸੀ।
ਹਾਂਜੀ ਹਾਂਜੀ। ਅੱਛਾ ਜੀ।
ਇਹ ਨਹਿਰ ਮਾਧੋਪੁਰ ਹੈਗਾ ਵਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆਪਣੇ, ਉੱਥੋਂ ਨਹਿਰ ਨਿਕਲ ਕੇ ਜਾਂਦੀ ਆ ਜਿਵੇਂ ਪਾਕਿਸਤਾਨ ਜਾਂਦੀ ਆ।
ਹਾਂਜੀ ਹਾਂਜੀ। ਕੀ ਨਾਂ ਕੀ ਦੱਸਿਆ ਇਹਦਾ ਨਹਿਰ ਦਾ?
ਇਹਦਾ ਅੱਪਰ ਬਾਰੀ ਦੁਆਬ ਨਹਿਰ ਹੈ ਜੀ, ਦੁਆਬ ਦੁਆਬ ਨਹਿਰ ਹੈ।
ਅੱਪਰ ਬਾਰੀ ਦੁਆਬ ਨਹਿਰ।
ਪੰਜ ਨਹਿਰਾਂ ਇਕੱਠੀਆਂ ਨਿਕਲਦੀਆਂ ਜੀ, ਇੱਕ ਲਾਹੌਰ ਨੂੰ ਜਾਂਦੀ ਆ ਤੇ ਇੱਕ ਇੱਥੋਂ ਜਿਹੜੀ ਇਹ ਬਾਰ ਦੇ ਵਿੱਚ ਜਾਂਦੀ ਹੈ, ਬਾਕੀ ਚਾਰ ਨਹਿਰਾਂ।
ਸਹੀ ਹੈ ਜੀ। ਹਾਂਜੀ।
ਇਹਦਾ ਯੂਜ਼ ਜ਼ਿਆਦਾ ਇਸ ਕਰਕੇ ਪਰਪਸ ਲਈ ਕੀਤਾ ਸੀ ਵੀ ਜਿਵੇਂ ਉਹ ਜਿਹੜਾ ਇਲਾਕਾ ਵੀਰਾਨ, ਜਿਵੇਂ ਅਹ ਉਜਾੜ ਦਾ ਇਲਾਕਾ ਸੀ ਬਿਲਕੁਲ ਰੇ- ਰੇਗਿਸਤਾਨ ਸੀ, ਉਹਨੂੰ ਮੀਨ ਕਿ ਉਪਜਾਊ ਕਰਨ ਲਈ ਕੀਤਾ ਸੀ, ਮੀਨ ਕਿ ਨਹਿਰਾਂ ਦਾ ਯੂਜ਼ ਕੀਤਾ ਜਾਵੇ।
ਹਾਂਜੀ ਹਾਂਜੀ। ਹਾਂਜੀ। ਸਹੀ ਹੈ ਜੀ। ਹਾਂਜੀ।
ਤੇ ਨਹਿਰਾਂ ਦਾ ਫਿਰ ਇਦਾਂ ਵੀ ਆਪਣੇ ਕੋਈ ਪੰਜਾਬੀ ਲੋਕ ਤੁਸੀਂ ਸੁਣਿਆ ਨਾ ਵੀ ਬਾਹਰ ਚੋਂ ਉੱਠ ਕੇ ਆਏ ਜਿਵੇਂ, ਹਾਂਜੀ, ਜਿਵੇਂ ਸ਼ਹੀਦ ਭਗਤ ਸਿੰਘ ਹੁਣਾਂ ਦਾ ਪਰਿਵਾਰ ਆ, ਉਹ ਵੀ ਖਟਕੜ ਕਲਾਂ ਆਪਣਾ ਪਿੰਡ ਇੱਥੋਂ ਛੱਡ ਕੇ ਬਾਹਰ ਚ ਚਲਾ ਗਿਆ ਸੀ।
ਪਾਕਿਸਤਾਨ ਚੋਂ ਹਨਾ, ਬਾਹਰ ਚੋਂ, ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹ ਇਸੇ ਚੱਕਰ 'ਚ ਅੰਗਰੇਜ਼ਾਂ ਨੇ ਇੱਥੋਂ ਉਠਾ ਕੇ ਲੈ ਕੇ ਗਏ ਸੀ ਕਿ ਤੁਸੀਂ ਉਹ ਜਿਹੜੀ ਜ਼ਮੀਨ ਆ ਬੰਜਰ, ਉਹਨੂੰ ਉਪਜਾਊ ਕਰੋ ਜਾ ਕੇ।
ਹਾਂਜੀ ਹਾਂਜੀ।
ਇਹ ਜਿਹੜੀ ਨਹਿਰ ਜੋ ਸਤਾਰ੍ਹਵੀਂ ਸਦੀ ਵਿੱਚ ਬਣਾਈ ਜਿਵੇਂ ਸ਼ਾਹਜਹਾਨ ਨੇ, ਉਸ ਤੋਂ ਬਾਅਦ ਜਿਹਦਾ ਉੱਨੀਵੀਂ ਸਦੀ ਦੇ ਵਿੱਚ ਮ- Maharaja ranjit Singh ਆਪਣੇ ਸਿੱਖਾਂ ਦੇ ਮਹਾਰਾਜੇ, ਉਹਨਾਂ ਨੇ ਇਹਦਾ ਕੁਝ ਨਵੀਨੀਕਰਨ ਕੀਤਾ, ਉਹਨਾਂ ਨੇ ਇਹਦੀ ਮੁਰੰਮਤ ਕੀਤੀ ਕੁਝ ਆਪਣੇ ਯੂਜ਼ ਲਈ, ਜਿਵੇਂ ਪੈਲੀਆਂ ਦੇ ਵਿੱਚ ਯੂਜ਼ ਲਈ ਪਾਣੀ ਦੇ ਨਹਿਰੀਕਰਨ ਕੀਤਾ ਉਹਨਾਂ ਨੇ।
ਸਹੀ ਹੈ ਜੀ। ਅੱਛਾ। ਹੂੰ। ਹਾਂਜੀ। ਹਾਂਜੀ।